ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਸੁਖਦੇਵ ਸਿੰਘ ਤੇ ਅੱਜ ਦਾ ਜੋ ਮੇਰਾ ਵੀਡੀਓ ਆ, ਉਹਨੂੰ ਦੇਖ ਕੇ ਤੁਹਾਨੂੰ ਮਤਲਬ ਗਰੀਬੀ ਨੂੰ ਵੀ ਆਪਣੇ ਆਪ ਤੇ ਸ਼ਰਮ ਆਉਣ ਲੱਗ ਜਾਊਗੀ। ਸੋ ਗਰੀਬੀ, ਮਜ਼ਦੂਰੀ,ਮਜ਼ਬੂਰੀ ਤੇ ਉੱਤੋਂ ਬਿਮਾਰੀ, ਜਿਸ ਦਾ ਸੰਤਾਪ ਲੋਕ ਝੇਲ ਰਹੇ ਨੇ, ਉਹ ਬਸ ਉਹਦਾ ਦਰਦ ਉਹੀ ਜਾਣਦੇ ਨੇ ਜਿਨ੍ਹਾਂ ਤੇ ਬੀਤਦੀ ਹੈ। ਤੇ ਮੈਂ ਅੱਜ ਦੋਸਤੋ ਪਹੁੰਚਿਆ ਹੋਇਆ ਪਿੰਡ ਬੀਬੀ ਵਾਲਾ, ਜ਼ਿਲ੍ਹਾ ਬਠਿੰਡਾ ਦੇ ਵਿੱਚ, ਜਿੱਥੇ ਸਾਡੀ ਇੱਕ ਗਰੀਬ ਭੈਣ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਦੇ ਵਿੱਚ ਹੈ, ਜਿਨ੍ਹਾਂ ਦੀ ਕਿ ਰੀੜ੍ਹ ਦੀ ਹੱਡੀ ਟੁੱਟ ਗਈ ਸੀਗੀ ਤੇ ਔਰ ਉਸ ਪ੍ਰੋਬਲਮ ਨੂੰ ਉਹ ਆਪਣੇ ਪਿੰਡੇ ਤੇ ਜਿਹੜਾ ਹੈ ਕਿ ਝੇਲ ਰਹੇ ਨੇ ਤੇ ਗਰੀਬੀ ਦੀ ਵਜ੍ਹਾ ਹੋਣ ਕਰਕੇ ਪਿਛਲੇ 3 ਸਾਲ ਤੋਂ ਉਹ ਮੰਜੇ ਤੇ ਪਏ ਨੇ ਤੇ ਉਹਨਾਂ ਤੋਂ ਮਤਲਬ ਨਾ ਚੱਲਿਆ ਫਿਰਿਆ ਜਾਂਦਾ ਔਰ ਉਹਨਾਂ ਦਾ ਪ੍ਰੋਪਰ ਇਲਾਜ ਵੀ ਨਹੀਂ ਹੋ ਰਿਹਾ। ਤੇ ਅੱਜ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨ ਆਏ ਆ ਤੇ ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਹੈ, ਸਭ ਤੋਂ ਪਹਿਲਾਂ ਉਹਨਾਂ ਨਾਲ ਗੱਲ ਕਰਨ ਤੋਂ ਪਹਿਲਾਂ ਕਿ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਨਾ। ਹੋਰ ਬਹੁਤ ਗੰਦਮੰਦ ਆਪਾਂ ਇੰਸਟਾ, ਫੇਸਬੁੱਕ ਤੇ ਸ਼ੇਅਰ ਕਰਦੇ ਆ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਜੋ ਕਿਸੇ ਗਰੀਬ ਪਰਿਵਾਰ ਦੀ ਮਦਦ ਹੋ ਸਕੇ, ਛੋਟੇ ਛੋਟੇ ਜੋ ਬੱਚਿਆਂ ਦੀ ਮਾਂ ਜਿਹੜੀ ਉਹ ਜਿਹੜੀ ਹੈਗੀ ਆ ਆਪਣੀ ਜਾਨ ਬਚਾ ਸਕੇ ਤੇ ਆਪਦੇ ਬੱਚਿਆਂ ਦੀ ਦੇਖ ਰੇਖ ਕਰ ਸਕੇ, ਕਿਉਂਕਿ ਉਹਨਾਂ ਦੇ ਘਰ ਵਾਲਾ ਵੀ ਲਾਪਤਾ, ਉਹਨਾਂ ਦਾ ਵੀ ਕੋਈ ਪਤਾ ਨਹੀਂ ਕਿ ਉਹ ਕਿੱਥੇ ਨੇ। ਇਸ ਲਈ ਮੈਂ ਤੁਹਾਡੀ ਉਹਨਾਂ ਨਾਲ ਗੱਲਬਾਤ ਕਰਾਉਣਾ ਤੇ ਤੁਸੀਂ ਆਪ ਉਹਨਾਂ ਤੋਂ, ਉਹਨਾਂ ਦੇ ਮੂੰਹੋਂ ਸੁਣੋ ਕਿ ਉਹਨਾਂ ਨੂੰ ਕੀ ਪ੍ਰੋਬਲਮ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਹਾਲਾਤ ਦਿਖਾ ਦਿੰਦਾ ਜਿੱਥੇ ਇਹ ਰਹਿ ਰਹੇ ਨੇ, ਕਿਸ ਤਰੀਕੇ ਨਾਲ ਮਤਲਬ ਇਹ ਕਿੰਨਾ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ। ਇਹ ਇਹਨਾਂ ਦੇ ਘਰ ਦੇ ਹਾਲਾਤ ਹੈ। ਤੇ ਆਜੋ ਦੋਸਤੋ, ਆਪਾਂ ਭੈਣ ਨਾਲ ਵੀ ਤੁਹਾਡੀ ਗੱਲਬਾਤ ਕਰਾਉਂਦੇ ਆ। ਇਹ ਹਾਲਾਤ ਆ ਇਹਨਾਂ ਦੇ। ਸਤਿ ਸ਼੍ਰੀ ਅਕਾਲ ਭੈਣ ਜੀ।
ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਨਾਮ ਆ ਭੈਣ ਜੀ ਤੁਹਾਡਾ?
ਕਾਲੀ ਨਾਮ ਹੈ ਮੇਰਾ।
ਠੀਕ ਹੈ, ਤੇ ਕਿੰਨੇ ਟਾਈਮ ਤੋਂ ਤੁਹਾਨੂੰ ਜਿਹੜੀ ਇਹ ਪ੍ਰੋਬਲਮ ਆ ਗਈ?
ਇਹ 3 ਸਾਲ ਹੋ ਗਏ ਮੈਨੂੰ ਪਈ ਨੂੰ ਮੰਜੀ ਤੇ।
3 ਸਾਲ ਹੋ ਗਏ?
ਹਾਂ।
ਕੀ ਹੋਇਆ ਕੀ ਸੀ ਤੁਹਾਨੂੰ?
ਰੀੜ੍ਹ ਦੀ ਹੱਡੀ ਟੁੱਟ ਗਈ ਹੈ। ਰੇਹੜੀ 'ਚ ਜਾਂਦੀ, ਸਮਾਨ ਸਮੂਨ ਵੇਚਦੀ ਸੀ ਮੈਂ।
ਹਾਂਜੀ।
ਤਾਂ ਰੇਹੜੀ ਪਲਟ ਗਈ ਮੇਰੀ ਗੱਡੀ।
ਹਾਂਜੀ।
ਤਾਂ ਥੰਬੀ ਵੱਜੀ ਤਾਂ ਰੀੜ੍ਹ ਦੀ ਹੱਡੀ ਟੁੱਟ ਗਈ ਮੇਰੀ, ਹੰਸਲੀ ਸੀ ਆ ਟੁੱਟ ਗਈ, ਦੋ ਪਸਲੀਆਂ ਟੁੱਟ ਗਈ ਮੇਰੀ। ਉਸ ਦਿਨ ਕੀ ਮੈਂ ਮੰਜੀ ਤੇ ਪਈ ਹੂੰ, ਪਈ ਪਈ ਨੂੰ ਮੇਰੇ ਇੰਨੇ ਇੰਨੇ ਲਾਗੇ ਹੋ ਗਏ ਅੰਕਲ, ਇਹ ਲਾਗੇ ਹੋ ਗਏ। ਦਵਾਈਆਂ ਲੈਂਦੀ ਤਾਂ ਦਵਾਈ ਮੰਗ ਤੰਗ ਕੇ ਮੈਂ ਦਵਾਈਆਂ ਲੈਂਦੀ, ਟਾਈਮ ਪਾਸ ਕਰਦੀ। ਕੋਈ ਮੇਰਾ ਵਾਲੀ ਵਾਰਸ ਨਹੀਂ ਹੈਗਾ, ਛੋਟੇ ਛੋਟੇ ਜਵਾਕ ਹੈਗੇ ਮੇਰੇ, ਇੱਕ ਮੇਰੀ ਮਾਂ ਹੈਗੀ।
ਨਹੀਂ ਤੇ ਤੁਹਾਡੇ ਘਰ ਦੇ ਜਿਹੜਾ ਤੁਹਾਡਾ ਘਰ ਵਾਲਾ ਉਹ ਹੈ ਨਹੀਂ ਗੇ?
ਘਰ ਵਾਲਾ ਹੈ ਨਹੀਂ, ਉਹ ਘਰ ਵਾਲਾ ਤਾਂ ਪਤਾ ਨਹੀਂ ਕਿੱਥੇ ਗਿਆ ਹੈਗਾ, ਉਹਨਾਂ ਦਾ ਪਤਾ ਹੀ ਨਹੀਂ ਹੈਗਾ।
ਅੱਛਾ।
ਹਾਂ।
ਨਹੀਂ ਫਿਰ ਇਲਾਜ ਹੁਣ ਤੁਸੀਂ ਇਹਨਾਂ ਦੇ ਕੋਲੇ ਇਲਾਜ ਕਰਾਉਣ ਆਏ ਸੀ ਆਪਦਾ?
ਹਾਂ, ਮੇਰਾ ਇਲਾਜ ਕਰਾਉਣ ਆਈ ਸੀ, ਮੈਂ ਪੇਕੇ ਆਈ ਹੂੰ, ਮੇਰੀ ਮਾਂ ਹੈਗੀ, ਮੇਰੇ ਜਵਾਕ ਹੈਗੇ, ਇੱਥੇ ਆਈ ਹੂੰ ਮੈਂ।
ਦੋਸਤੋ, ਇਹ ਮਾਤਾ ਜੀ ਇਹਨਾਂ ਦੇ ਮਾਤਾ ਨੇ ਜਿਹੜੇ ਨਾਲ ਖੜੇ ਹੋਏ ਨੇ ਤੇ ਇਹ ਛੋਟੀ ਜਿਹੀ ਬੇਟੀ ਹੈ ਇੱਕ ਇਹਨਾਂ ਦੀ ਤੇ ਇੱਕ ਬੇਟਾ ਇਹਨਾਂ ਦਾ। ਤੇ ਅੱਛਾ ਭੈਣ ਜੀ, ਹੁਣ ਤੁਸੀਂ ਜਿਹੜੇ ਸਾਡੇ ਲੋਕ ਵੀਡੀਓ ਦੇਖ ਰਹੇ ਹੋ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦੀ, ਮੈਂ ਹੱਥ ਜੋੜ ਕੇ ਬੇਨਤੀ ਕਰਦੀ, ਮੇਰਾ ਇਲਾਜ ਕਰਵਾ ਦਿਓ ਥੋੜਾ, ਮੈਂ ਠੀਕ ਹੋ ਜੀ, ਮੇਰੇ ਛੋਟੇ ਛੋਟੇ ਜਵਾਕ ਹੈਗੇ।
ਹਾਂਜੀ।
ਐਂ ਕਹਿੰਦੀ ਮੈਂ ਅੰਕਲ।
ਨਹੀਂ, ਤੁਸੀਂ ਕਿਸ ਤਰ੍ਹਾਂ ਦੀ ਮਦਦ ਚਾਹੁੰਦੇ ਹੋ?
ਕਹਿੰਦੇ ਮੈਨੂੰ ਇਸ ਤਰ੍ਹਾਂ ਇਸਮੇਂ ਮਾਸ ਭਰਾ ਦਿਓ, ਮੈਂ ਇਹਨਾਂ ਲੱਗੇ ਹੋਏ ਨੇ, ਮਾਸ ਭਰਾ ਦਿਓ। ਨਹੀਂ, ਮੈਨੂੰ ਦਵਾਈ ਦਵਾਈ ਤੇ ਥੋੜੀ ਮਿਹਨਤ ਕਰਦੀ ਹੱਥ ਜੋੜ ਕੇ, ਮੈਂ ਤਾਂ ਮੰਗ ਤੰਗ ਕੇ ਮੈਂ ਪੈਸੇ ਲੈ ਕੇ ਆਉਂਦੀ, ਉਹ ਖਰਚਾ ਪਾਣੀ ਖਾ ਲੈਂਦੀ, ਕੁਛ ਦਵਾਈ ਲੈ ਕੇ ਆਉਂਦੀ।
ਨਹੀਂ, ਤੁਸੀਂ ਕੰਮ ਕੀ ਕਰਦੇ ਸੀਗੇ?
ਕੰਮ ਪਹਿਲੇ ਮੈਂ ਸਮਾਨ ਵੇਚਦੀ, ਥੈਲੇ ਆਪਣੇ ਝੋਲੇ ਝਾਲੇ ਵੇਚਦੀ ਸੀ, ਹੁਣ ਮੈंने ਕੁਛ ਨਹੀਂ ਹੁੰਦਾ ਮੇਰੇ ਤੋਂ ਬਸ।
ਠੀਕ ਹੈ ਜੀ। ਬੱਚੇ ਤੁਹਾਡੇ ਪੜ੍ਹਦੇ ਨੇ ਜੀ?
ਪੜ੍ਹਦੇ ਨਹੀਂ ਹੈਗੇ ਛੋਟੇ ਆ ਤਾਂ ਹੁਣ ਮੇਰੇ ਸੱਟ ਲੱਗੀ, ਕਿੱਥੇ ਮੈਂ ਪੜ੍ਹਾਊਂ ਜਵਾਕਾਂ ਨੂੰ? ਠੀਕ ਹੁੰਦੀ ਮੈਂ ਪੜ੍ਹਾ ਦਿੰਦੀ, ਹੁਣ ਕਿੱਥੇ ਪੜ੍ਹਾਊਂ ਮੈਂ ਜਵਾਕਾਂ ਨੂੰ? ਮੈਂ ਇਲਾਜ ਕਰਾਉਂਦੀ, ਮੈਂ ਮੰਗ ਕੇ ਲੈ ਕੇ ਆਂਦੀ, ਟਾਈਮ ਪਾਸ ਕਰਦੀ ਮੇਰਾ।
ਠੀਕ ਹੈ। ਦੋਸਤੋ, ਤੁਸੀਂ ਦੇਖ ਹੀ ਰਹੇ ਹੋ, ਇਹਨਾਂ ਦੇ ਬਹੁਤ ਮਾੜੇ ਹਾਲਾਤ ਨੇ।
ਹੱਥ ਜੋੜ ਕੇ ਬੇਨਤੀ ਹੈ ਭਾਈ ਅੰਕਲ, ਥੋੜਾ ਮੇਰਾ ਇਲਾਜ ਕਰਾ, ਛੋਟੇ ਜਵਾਕ ਹੈਗੇ ਮੇਰੇ ਬਸ।
ਮਦਦ ਇਹ ਚਾਹੁੰਦੇ, ਇਹਨੂੰ ਠੀਕ ਕਰਾ ਦਿਓ ਬਸ, ਇੰਨਾ ਹੀ ਚਾਹੁੰਦੇ। ਦੋ ਤਾਂ ਜਵਾਕ ਹੈਗੇ, ਇਹਦਾ ਘਰ ਵਾਲਾ ਤਾਂ ਕੀ ਪਤਾ ਲਾਪਤਾ ਹੋਇਆ, ਮੈਨੂੰ ਤਾਂ ਪਤਾ ਨਹੀਂ ਕਿੱਥੇ ਗਿਆ।
ਨਹੀਂ, ਹੁਣ ਤੁਸੀਂ ਸਾਂਭ ਰਹੇ ਹੋ ਇਹਨਾਂ ਨੂੰ?
ਨਹੀਂ, ਅਸੀਂ ਵੀ ਸਾਂਭ ਦਿੰਦੇ, ਉਹਦੀ ਮਾਂ ਵੀ ਸਾਂਭਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ। ਦੋਸਤੋ, ਮੈਂ ਉਮੀਦ ਕਰਦਾ ਤੁਹਾਡੇ ਤੋਂ, ਜੋ ਵੀ ਮੇਰੇ ਭਰਾ ਮੇਰੀ ਵੀਡੀਓ ਦੇਖ ਰਹੇ ਨੇ, ਕਿ ਇਸ ਗਰੀਬ ਪਰਿਵਾਰ ਦੀ ਜੋ ਹੱਥ ਬੰਨ੍ਹ ਕੇ ਖੜੇ ਹੋਏ ਨੇ, ਜ਼ਰੂਰ ਕੋਈ ਨਾ ਕੋਈ ਸਾਡਾ ਵੀਡੀਓ ਦੇਖਣ ਵਾਲਾ ਇਹਨਾਂ ਦੀ ਮਦਦ ਕਰੂਗਾ ਤੇ ਇਹਨਾਂ ਦੀ ਕੋਈ ਸਾਰ ਲਊਗਾ, ਕਿਉਂਕਿ ਅਕਸਰ ਅਸੀਂ ਦੇਖਦੇ ਆਂਗੇ ਕਿ ਲੋਕ ਕਮੈਂਟਬਾਜ਼ੀ ਫੇਸਬੁੱਕ ਜਾਂ YouTube ਚੈਨਲਾਂ ਤੇ ਬੜੀ ਕਮੈਂਟਬਾਜ਼ੀ ਕਰਦੇ ਨੇ ਗਰੀਬਾਂ ਦੇ ਹਾਲਾਤਾਂ ਨੂੰ ਦੇਖ ਦੇਖ ਕੇ। ਤੇ ਮੈਂ ਚਾਹੂੰਗਾ ਕਿ ਅਸਲ ਗਰੀਬੀ ਤੇ ਅਸਲ ਜਿਹੜੀ ਹੈਗੀ ਹੈ ਮਜਬੂਰੀ ਆਹ ਹੁੰਦੀ ਹੈ ਦੋਸਤੋ। ਇਸ ਮਜਬੂਰੀ ਤੇ ਗਰੀਬੀ ਦੇ ਹਾਲਾਤਾਂ ਨੂੰ ਸਮਝ ਕੇ ਤੁਸੀਂ ਇਹਨਾਂ ਦੀ ਮਦਦ ਲਈ ਜ਼ਰੂਰ ਅੱਗੇ ਆਇਓ। ਧੰਨਵਾਦ ਦੋਸਤੋ।